ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਭਾਰੀ ਗੜੇਮਾਰੀ ਮੀਂਹ ਦੇ ਨੁਕਸਾਨ ਤੋਂ ਬਾਅਦ 2 ਦਿਨਾਂ ਬਾਅਦ ਵੀ ਕੈਲਗਰੀ ਹਵਾਈ ਅੱਡੇ ਤੇ ਫਲਾਈਟਾਂ ਨੂੰ ਰੱਦ ਕਰਨਾ ਅਜੇ ਵੀ ਜਾਰੀ ਹੈ। ਦੱਸ ਦਈਏ, ਕੈਲਗਰੀ ਤੋਂ ਬਾਹਰ ਦਰਜਨਾਂ ਉਡਾਨਾਂ ਜੋ ਬੁੱਧਵਾਰ ਤੱਕ ਰੱਦ ਰਹਿਣਗੀਆਂ, ਕਿਉਂਕਿ ਏਅਰਲਾਈਨਾਂ ਅਤੇ ਕੈਲਗਰੀ ਹਵਾਈ ਅੱਡੇ ਨੇ ਸੋਮਵਾਰ ਰਾਤ ਨੂੰ ਜੋ ਵੱਡੀ ਗੜੇਮਾਰੀ ਕਰਕੇ ਹੋਏ ਨੁਕਸਾਨ ਨੂੰ ਉੱਭਰਨ ਲਈ ਜਿੱਥੇ ਕੰਮ ਸ਼ੁਰੂ ਕਰ ਦਿੱਤਾ। ਸਵੇਰ ਤੱਕ ਕੈਲਗਰੀ ਦੀਆਂ 30 ਤੋਂ ਵੱਧ ਉਡਾਨਾਂ ਜੋ ਰੱਦ ਕਰ ਦਿੱਤੀਆਂ ਗਈਆਂ ਸਨ ਅਤੇ 40 ਤੋਂ ਹੋਰ ਵੱਧ ਉਡਾਨਾਂ ਨੂੰ ਸ਼ਹਿਰ ਵਿੱਚ ਦਾਖਲ ਹੋਣੀਆਂ ਸਨ, ਉਹਨਾਂ ਨੂੰ ਵੀ ਰੱਦ ਕਰ ਦਿੱਤਾ ਗਿਆ। ਨਵੀਆਂ ਰੱਦ ਕੀਤੀਆਂ ਉਡਾਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਾਲ ਹੁਣ ਤੱਕ ਘਟਨਾਵਾਂ ਵਿੱਚ ਵੱਧ ਰਹੀ ਗਿਣਤੀ ਨੂੰ ਜੋੜਦੇ ਰਹੀਏ ਤਾਂ ਇਹਨਾਂ ਵਿੱਚ ਹਜ਼ਾਰਾਂ ਯਾਤਰੀਆਂ ਨੇ ਕੈਲਗਰੀ ਵਿੱਚ ਆਉਣ ਅਤੇ ਜਾਣ ਦੀ ਜਿੱਥੇ ਯੋਜਨਾ ਬਣਾਈ ਸੀ, ਇਸ ਦੇ ਉੱਪਰ ਵੱਡੀ ਰੋਕ ਲੱਗ ਗਈ ਹੈ, ਜਿਸ ਵਿੱਚ ਵੈਸਟ ਜੈਟ ਮਕੈਨਿਕਸ ਦੀ ਹੜਤਾਲ ਵੀ ਸ਼ਾਮਲ ਹੈ, ਜਿਸ ਨੇ ਕੈਨੇਡਾ ਡੇ ਦੇ ਲੰਬੇ ਵੀਕਐਂਡ ਦੇ ਉੱਪਰ ਖਾਸ ਕਰਕੇ ਜਨਵਰੀ ਦੇ ਠੰਡੇ ਸਨੈਪ ਵਿੱਚ ਬਹੁਤ ਸਾਰੀਆਂ ਉਡਾਨਾਂ ਨੂੰ ਰੋਕ ਦਿੱਤਾ ਸੀ, ਜਿੱਥੇ ਦਰਜਨਾਂ ਜਹਾਜ਼ ਟਾਰਮੈਕ ਤੋਂ ਫਰੀਜ਼ ਕਰ ਦਿੱਤੇ ਗਏ ਸਨ। ਵੈਸਟ ਜੈਟ ਏਅਰਲਾਈਨ ਨੂੰ ਪ੍ਰਭਾਵਿਤ ਕਰਨ ਵਾਲੀਆਂ ਵੱਡੀ ਗਿਣਤੀ ਵਿੱਚ ਫਲਾਈਟਾਂ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਤੇ ਉੱਥੇ ਹੀ ਕੁਝ ਕੁ ਫਲਾਈਟਾਂ ਜੋ ਵਰਕ ਕਰ ਰਹੀਆਂ ਸਨ। ਤੇ ਦੱਸ ਦਈਏ ਕਿ ਵੱਡੀ ਇੱਕ ਮੁਸ਼ਕਲ ਕੈਲਗਰੀ ਦੇ ਵਿੱਚ ਇੱਕ ਵੱਡਾ ਤੂਫਾਨ, ਜਿੱਥੇ ਵਿੱਚ ਤੁਸੀਂ ਦੇਖਿਆ ਕਿ ਵੱਡੇ ਵੱਡੇ ਔਲੇ ਪੈਣ ਨਾਲ ਜਿੱਥੇ ਸ਼ਹਿਰ ਦੇ ਵਿੱਚ ਕਾਫੀ ਨੁਕਸਾਨ ਹੋਇਆ ਤੇ ਆਮ ਲੋਕਾਂ ਤੋਂ ਲੈ ਕੇ ਕਾਫੀ ਵੱਡਾ ਨੁਕਸਾਨ, ਜਿਹਦੇ ਵਿੱਚ ਕਾਰਾਂ ਤੋਂ ਲੈ ਕੇ ਹਰ ਚੀਜ਼ ਨੂੰ ਵੱਡਾ ਨੁਕਸਾਨਿਆ ਗਿਆ। ਇਸ ਦੌਰਾਨ ਕੈਲਗਰੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਪਰ ਸੋਮਵਾਰ ਨੂੰ ਤੂਫਾਨ ਕਰਕੇ ਵੱਡਾ ਜੋ ਨੁਕਸਾਨ ਹੋਇਆ, ਛੱਤ ਟੁੱਟ ਗਈਆਂ ਤੇ ਇਹਦੇ ਨਾਲ ਬਾਰਿਸ਼ ਵੱਡੇ ਜ਼ੋਰ ਨਾਲ ਪਈ ਤੇ ਟਰਮੀਨਲ ਦੇ ਵਿੱਚ ਵੀ ਪਾਣੀ ਭਰ ਗਿਆ ਤੇ ਸੋਸ਼ਲ ਮੀਡੀਆ ਦੇ ਉੱਪਰ ਕਈ ਵੀਡੀਓਜ਼ ਵੀ ਜਿਹੜੀਆਂ ਤੁਸੀਂ ਦੇਖੀਆਂ ਹੋਣੀਆਂ। ਉੱਥੇ ਹੀ YYC ਹਵਾਈ ਅੱਡੇ ਦੇ ਮੁੱਖ ਸੰਚਾਲਨ ਅਧਿਕਾਰੀ ਕ੍ਰਿਸ ਮਾਈਲਸ ਨੇ ਮੰਗਲਵਾਰ ਨੂੰ ਮੀਡੀਆ ਨੂੰ ਦੱਸਿਆ ਕਿ ਘਟਨਾ ਵਿੱਚ ਕੋਈ ਵੀ ਜ਼ਖਮੀ ਨਹੀਂ ਹੋਇਆ ਅਤੇ ਹਵਾਈ ਅੱਡੇ ਨੂੰ ਤੂਫਾਨ ਤੋਂ ਕਿਸੇ ਸਥਾਈ ਪ੍ਰਭਾਵ ਦੀ ਉਮੀਦ ਨਹੀਂ ਸੀ। ਤੇ ਹੁਣ ਦੱਸ ਦਈਏ ਕਿ ਕੈਲਗਰੀ ਦੇ ਵਿੱਚ ਜਨਜੀਵਨ ਜਿੱਥੇ ਅਸਤ ਵਿਅਸਤ ਹੋਇਆ ਵੱਡੇ ਤੂਫਾਨ ਕਰਕੇ, ਵੱਡੇ ਔਲਿਆਂ ਦੀ ਗੜੇਮਾਰੀ ਕਰਕੇ, ਪਰ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜਾ ਟਾਈਮ ਹੈ ਹੌਲੀ ਹੌਲੀ ਆਪਣੀ ਰਫ਼ਤਾਰ ਫੜਦਾ ਨਜ਼ਰ ਆ ਰਿਹਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।